ਕੁੜੀ ਜੀ ਪਤਾ ਨਹੀਂ ਕਿੱਧਰ ਗਈ ਹੈ, ਘਰੇ ਹੈ ਹੀ ਨਹੀਂ। ਮੈਨੂੰ ਕੋਠੇ ਤੇ ਦੇਖਣ ਦੇ, ਕੋਠੇ ਤੇ ਨਾ ਹੋਵੇ ਕਿਤੇ।
ਹਾਂ ਹਾਂ, ਵਧੀਆ ਵਧੀਆ।
ਉਹ ਫਿਰਦੀ ਆ।
ਹੋਰ ਕਿੱਥੋਂ? ਕੋਠੇ ਤੇ ਖੜੀ ਸੀ ਬਸ, ਵੈਸੇ ਦਿਲ ਹੀ ਨਹੀਂ ਲੱਗ ਰਿਹਾ ਸੀਗਾ ਤਾਂ ਕਰਕੇ। ਹਾਂ।
ਤੈਨੂੰ ਸੁਣਦਾ ਹੀ ਨਹੀਂ ਕੁੜੀਏ, ਥੱਲੇ ਬੋਲ ਮਾਰੀ ਜੰਨਾ ਮੈਂ।
ਚੱਲ ਠੀਕ ਆ ਫਿਰ। ਹਾਂਜੀ ਜੀ।
ਕਿੰਨੇ ਬੋਲ ਮਾਰਤੇ ਆ, ਗੁਆਂਢੀਆਂ ਨੂੰ ਵੀ ਸੁਣ ਗਿਆ।
ਓਹੋ, ਸੁਣਿਆ ਹੀ ਨਹੀਂ ਹੈਗਾ ਮੈਨੂੰ, ਕੀ ਹੋ ਗਿਆ ਕੰਮ ਸੀ?
ਆ ਕਿਹਦਾ ਸੀ ਫੋਨ?
ਇਹ ਤਾਂ ਮੇਰੀ ਸਹੇਲੀ ਦਾ ਸੀ।
ਹਰ ਵਕਤ ਹੀ ਸਹੇਲੀਆਂ ਦੇ ਫੋਨ ਕੋਠੇ ਤੇ ਚੜ ਜਾਗਾ, ਸ਼ਾਬਾਸ਼ ਰੋਟੀ ਟੁੱਕ ਦੇ ਵੇਲੇ।
ਕੋਈ ਨਹੀਂ ਚਾਚਾ ਜੀ, ਕਰਦੇ ਆ ਕਿ ਰੋਟੀ ਟੁੱਕ ਵੀ ਮੈਂ ਆਪੇ ਬਣਾ ਲੂੰਗੀ ਫਿਰ, ਤੁਸੀਂ ਤਾਂ ਉਹੀ ਲੱਗ ਜਾਂਦੇ।
ਦਿਨ ਪਤਾ ਦਿਨ ਤਾਂ ਸਿਪ ਗਿਆ।
ਉਹ ਨਾ ਨੀਚੇ ਰੇਂਜ ਨਹੀਂ ਆ ਰਹੀ ਸੀਗੀ, ਮੈਂ ਤਾਂ ਕਰਕੇ ਉੱਪਰ ਆ ਗਈ। ਮੈਂ ਕਿਹਾ ਚੱਲ ਮੈਂ ਗੱਲ ਕਰ ਲਾਂ, ਮੈਂ ਕਿਹਾ ਫਿਰ ਬਣਾਉਣੀ ਹੈਗੀ ਰੋਟੀ।
ਗੱਲ ਕਰਦੀ ਆ ਮੈਂ ਸਾਰੇ ਉਹ ਤੇ ਬੋਲ ਬੂਲ ਮਾਰ ਕੇ ਬੰਦਾ ਪਤਾ ਤਾਂ ਹੋਵੇ ਵੀ ਤਾਂ ਚੜ ਗਿਆ।
ਚੱਲ ਕੋਈ ਗੱਲ ਨਹੀਂ ਫਿਰ, ਅ, ਆਉਣੀ ਹੈਗੀ ਮੈਂ ਬਣਾਉਣੀ ਹੈਗੀ ਰੋਟੀ, ਕੋਈ ਨਹੀਂ। ਕਿਉਂਕਿ ਤੁਹਾਨੂੰ ਕੁਛ ਚਾਹੀਦਾ ਸੀਗਾ?
ਚਾਹੀਦਾ ਤਾਂ ਹੁਣ ਰੋਟੀ, ਭੁੱਖੇ ਤਾਂ ਆਏ ਆ ਹੁਣ ਮਰਦੇ, ਮੈਂ ਖੇਤੋਂ ਭੁੱਖੇ ਮਰਦੇ ਤੁਰੇ ਆਏ ਆ।
ਚੰਗਾ, ਆਉਣੀ ਹੈਗੀ ਬਸ ਮੈਂ ਬਣਾਉਣੀ ਆ ਰੋਟੀ, ਕੋਈ ਗੱਲ ਚੰਗਾ।
ਹੋਰ ਹੁਣ ਇਸ ਮਿੰਟ ਤਾਂ ਮੈਂ ਰੋਟੀ ਰੋਟੀ ਪਕਾ ਰੱਖੀ ਹੋਈ। ਤੇ ਆਹੋ ਮੇਰੇ ਹੋਰ ਪਤਾ ਨੀ ਕੀ ਕੰਮ ਹੈ ਯਾਦ ਸੀ। ਪਾਣੀ ਪੂਣੀ ਪਿਆ ਬੰਦਾ ਨੂੰ?
ਹਾਂ ਮੈਂ ਪਿਆਤਾ ਸੀਗਾ ਪਾਣੀ ਤਾਂ, ਕੋਈ ਗੱਲ ਨਹੀਂ।
ਅੱਛਾ।
ਆ ਚਾਚੇ ਦਾ ਦੱਸ ਮੈਂ ਕੀ ਕਰਾਂ, ਦੋ ਮਿੰਟ ਹੋਏ ਸੀ ਹਜੇ ਗੱਲ ਕਰਦੇ ਨੂੰ, ਦੋ ਮਿੰਟ ਵੀ ਨੀ ਮੈਨੂੰ ਗੱਲ ਕਰਨ ਦਿੱਤੀ, ਉਹਦੀ ਮਾਂ ਘਰੇ ਆ ਗਿਆ। ਰੋਟੀਆਂ ਰੋਟੀਆਂ ਤਾਂ ਪਕਾ ਕੇ ਹੀ ਦਊਂਗੀ ਮੈਂ। ਚੱਲ ਇਹ ਤਾਂ ਤਾਂ ਆਹੀ ਕੰਮ ਰਹੂਗਾ। ਆਹ ਮੁੰਡਾ ਜਿਹਾ ਕਿੰਨਾ ਦਾ ਹੈਗਾ, ਕਿੰਨਾ ਦਾ ਰਿਸ਼ਤੇਦਾਰ ਆ ਕੋਈ ਆਇਆ ਹੋਇਆ।
ਯਾਰ ਆਹ ਕੁੜੀ ਜੀ ਮੈਂ ਨਾ ਕਿੰਨਾ ਚਿਰ ਹੋ ਗਿਆ ਦੇਖਦੇ ਨੂੰ।
ਕਿੰਨਾ ਸੋਹਣਾ ਗਾ ਨਾ, ਘੈਂਟ ਆ ਉਹ ਤਾਂ। ਅੱਗੇ ਤਾਂ ਕਦੇ ਦੇਖਿਆ ਨਹੀਂ ਹੈ ਕੋਠੇ ਜਿਹੇ ਤੇ ਫਿਰਦਾ,
ਇਹ ਯਾਰ ਫੋਨ ਦੋ ਦਿਨ ਹੋ ਗਏ ਮੈਂ ਥੱਲਿਓਂ ਵੀ ਦੇਖਦਾ ਗਾ, ਇਹ ਕੋਠੇ ਤੇ ਬੰਦੇ ਪਿੱਛੋਂ ਕੀ ਚੜਨ ਵਗ ਜਾਂਦੀ ਹੈ, ਕਰਦੀ ਕੀ ਆ, ਹੱਥ 'ਚ ਮੋਬਾਈਲ ਹੁੰਦਾ ਇਹਦੇ।
ਵੈਸੇ ਚੜ ਗਿਆ ਹੋਊਗਾ।
ਦੇਖੀਏ ਨਾ ਆਪਾਂ ਨੇ ਐਂ ਕਰਦੇ ਐਂ ਤਾਂ ਬਹਾਨਾ ਜਿਹਾ ਹੋ ਜਾਊਗਾ, ਆਪਾਂ ਨਾ ਡਿਸ ਜੀ ਨਾ ਪੰਗੇ ਲੈਣ ਲੱਗਣਾ ਵੀ ਰੇਂਜ ਲੋਡ ਕਰਦੇ ਆਂਗੇ, ਠੀਕ ਹੈ ਨਾ। ਚੱਲ ਦੇਖਦੇ ਆਂ ਕੀ ਬਣਦਾ ਨਾ, ਇੰਨੇ ਕਾ ਇੱਧਰ ਰੱਖ ਲਾਂਗੇ, ਬਹਾਨਾ ਹੀ ਚਾਹੀਦਾ ਆਪਾਂ ਨੂੰ ਤਾਂ, ਊਂ ਬਹਿ ਜੇ ਜਾਵਾਂਗੇ।
ਲੈ ਕਮਾਲ ਹੋ ਗਈ ਇਹਦੇ ਵਾਲੀ, ਡਿਸ ਦੇ ਕੈਮਰਾ ਤਾਂ ਹੈ ਨਹੀਂ, ਇਹ ਕਰਦਾ ਕੀ ਹੈਗਾ, ਪੁੱਛਾਂ ਨਾ ਇਹਨੂੰ। ਓ ਹੈਲੋ, ਕੀ ਕਰ ਰਹੇ ਹੋ ਉੱਥੇ?
ਇਹਦਾ ਰੇਂਜ ਹੀ ਲੋਡ ਕਰਦਾ ਸੀਗਾ ਮੈਂ।
ਅੱਛਾ ਰੇਂਜ ਚੈੱਕ ਕਰਦਾ ਸੀ। ਪਰ ਡਿਸ ਦੇ ਕੈਮਰਾ ਤਾਂ ਹੈ ਨਹੀਂਗਾ, ਡਿਸ ਦੇ ਕੈਮਰਾ ਤਾਂ ਹੈ ਨਹੀਂ।
ਅੱਛਾ, ਉਹ ਮੈਂ ਦੇਖੀ ਨਹੀਂ ਹੈਗਾ।
ਅੱਛਾ ਜੀ, ਤੁਸੀਂ ਕੌਣ ਹੋ ਗਏ?
ਕੰਮ ਹੀ ਟੇਢਾ ਹੋ ਗਿਆ।
ਰਿਸ਼ਤੇਦਾਰ ਹੋ ਇਹਨਾਂ ਦੇ?
ਹਾਂਜੀ।
ਅੱਛਾ ਚੰਗਾ, ਉਰੇ ਆ ਜਾ ਮਾੜਾ ਜਿਹਾ।
ਮੈਂ ਆ ਜਾਣਾਗਾ, ਬਣ ਹੀ ਗਿਆ ਕੰਮ, ਇਹੀ ਤਾਂ ਭਾਲਦੀ ਸੀ ਕਿ ਆ ਜੀ ਕੋਲ।
ਦੇਖ ਦੇਖ ਕੇ ਭੱਜਿਆ ਆਉਂਦਾ ਗਾ ਭਲਾਈ ਨੂੰ।
ਇੱਧਰ ਹੀ ਆ ਜਾ ਫਿਰ ਮੈਂ।
ਹਾਂਜੀ ਆ ਜਾਓ।
ਅੱਛਾ, ਆਏ ਹਾਏ।
ਆਹ ਜਰਾਬਾਂ ਚੱਪਲਾਂ ਨਾਲ
ਹਾਂ। ਓਏ ਉਹ ਤਾਂ ਮੈਂ ਨਾ ਕਾਲੀ ਕਾਲੀ ਜੀ ਚ ਆ ਗਿਆ, ਚੱਪਲਾਂ ਪਾ ਕੇ ਭੱਜਿਆ ਆ। ਹਾਂ, ਹੋਰ ਠੰਡ ਹੈਗੀ।
ਜਿਵੇਂ ਬਿਸਤਰੇ 'ਚ ਉੱਠ ਕੇ ਆਏ ਹੁੰਦੇ ਹੋ। ਅੱਛਾ ਨਾ, ਆਹ ਡਿਸ਼ ਜੀ ਨੂੰ ਰੋਜ਼ ਦੇਖਣ ਆ ਜਾਂਦੇ ਹੋਗੇ, ਐਂ ਤਾਂ ਦੇਖ ਲਿਆ ਕਰੋ ਵੀ ਇਹਦਾ ਕੈਮਰਾ ਤਾਂ ਹੈ ਨਹੀਂਗਾ।
ਹੂੰ। ਉਹ ਫਿਰ ਅੱਜ ਦੇਖ ਲਿਆ ਮੈਂ, ਮੈਨੂੰ ਪਤਾ ਐ ਨਹੀਂ ਸੀਗਾ।
ਆਪਦੀ ਤਾਂ ਨਜ਼ਰ ਵੱਜੀ ਨਹੀਂ ਇੱਥੇ ਫਿਰ।
ਹਾਂ ਹਾਂ, ਮੈਂ ਕਿਹੜਾ ਫਿਰ ਡਿਸ਼ ਦੇਖਦਾ, ਮੈਂ ਤਾਂ ਫੋਨ ਦੇਖ ਫੋਨ ਦੇਖਦੇ ਆਂ।
ਹਾਂ, ਤੇ ਹੋਰ ਕੀ ਦੇਖਣ ਆਉਂਦੇ ਹੋ? ਅੱਛਾ, ਫੋਨ ਦੇਖਦੇ ਹੋ, ਡਿਸ਼ ਦੇ ਬਹਾਨੇ ਕੋਠੇ ਤੇ ਆ ਜਾਂਦੇ ਹੋ।
ਹੂੰ। ਨਹੀਂ, ਕੋਠੇ ਤੇ ਕਾਹਨੂੰ, ਇਹ ਤਾਂ ਮੈਂ ਕੋਠੇ ਤੇ ਡਿਸ਼ ਹੀ ਲੋਡ ਕਰਨ ਆਇਆ ਸੀਗਾ। ਉਹ ਤਾਂ ਮੇਰੀ ਮਾਸੀ ਨੇ ਕਹਿਤਾ ਸੀਗਾ, ਕਹਿੰਦੀ ਡਿਸ਼ ਠੀਕ ਕਰਕੇ ਹੀ ਮਾੜਾ ਜਿਹਾ।
ਅੱਛਾ ਅੱਛਾ ਅੱਛਾ, ਆ ਚਾਚੀ ਤੁਹਾਡੀ ਮਾਸੀ ਹੈਗੀ? ਅੱਛਾ, ਸਾਡੀ ਚਾਚੀ ਲੱਗਦੀ ਹੈਗੀ, ਤਾਂ ਹੀ ਮੈਂ ਪਹਿਲਾਂ ਤਾਂ ਮੈਂ ਕਦੇ ਦੇਖਿਆ ਨਹੀਂ ਹੈਗਾ।
ਹੂੰ। ਅੱਛਾ, ਤੁਸੀਂ ਇੱਥੇ ਕੋਠੇ ਤੇ ਕੀ ਕਰਦੇ ਹੋਗੇ?
Time pass.
ਕਿਉਂ ਥੱਲੇ ਹੁੰਦਾ ਨਹੀਂ?
ਨਹੀਂ ਨਹੀਂ, ਵੈਸੇ ਹੈ ਨਾ, ਮੇਰੀ ਸਹੇਲੀ ਨਾਲ ਮੈਂ ਗੱਲ ਕਰ ਰਹੀ ਸੀ ਫੋਨ ਤੇ ਨੀਚੇ।
ਮੈਂ ਕਦੋਂ ਦੇ ਦੇਖੀ ਹੈ ਆਹ, ਕਿੰਨੇ ਦਿਨ ਹੋ ਗਏ ਦੇਖਦੇ ਨੂੰ, ਦੋ ਤਿੰਨ ਦਿਨ ਹੋ ਗਏ। ਤੁਸੀਂ ਬੰਦੇ ਨੂੰ ਪੁੱਛੋ, ਕੋਠੇ ਤੇ ਆ ਜਾਣਾ, ਕੋਠੇ ਤੇ ਕੀ ਰੱਖਿਆ ਹੈਗਾ?
ਬਸ ਵੈਸੇ ਖੁੱਲੀ ਹਵਾ ਗਈ, ਚੱਲ ਜੀ ਲੱਗ ਜਾਂਦਾ ਗਾ, ਉੱਪਰ ਆ ਜਾਂਦੀ ਗੀ, ਨਾਲੇ ਫੋਨ ਚਲਾ ਲੈਂਦੀ ਆ, ਕੀ ਗੱਲ ਕਰਨੀ ਹੁੰਦੀ ਆ।
ਹੁਣ ਇੰਨੀ ਵੀ ਖੁੱਲੀ ਹਵਾ ਨਹੀਂ ਹੈਗੀ ਜਿੰਨੀ ਤੁਸੀਂ ਸਮਝ ਰੱਖੀ ਹੈਗੀ।
ਕਿਉਂ?
ਭੀੜੀ ਹੋ ਰਹੀ ਹੈ, ਤੁਹਾਨੂੰ ਪਤਾ ਨੀ ਕਿੰਨਾ ਪ੍ਰਦੂਸ਼ਣ ਹੋ ਰਿਹਾ, ਧੂੰਆਂ ਹੀ ਧੂੰਆਂ ਹੋ ਰਿਹਾ, ਕਿਰਪਾਨਾਂ ਨੇ ਧੂੰਆਂ ਕਰ ਰੱਖਿਆ ਹੈਗਾ।
ਓਹੋ, ਤੁਹਾਨੂੰ ਜ਼ਿਆਦਾ ਧੂੰਆਂ ਲੱਗ ਰਿਹਾ ਹੈਗਾ, ਮੈਨੂੰ ਤਾਂ ਨਹੀਂ ਲੱਗ ਰਿਹਾ ਧੂੰਆਂ।
ਹੋਰ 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 ਕਿਹੜੀਆਂ ਖੁੱਲੀਆਂ ਹਵਾ ਦੀ ਗੱਲ ਕਰੀ ਜਾਂਦੇ ਤੁਸੀਂ?
ਨਹੀਂ ਬਸ ਵੈਸੇ ਹੀ ਚੱਲਣਾ, ਤੁਸੀਂ ਦੱਸੋ।
ਸਟੱਡੀ ਕਰਦੇ ਹੋ?
ਹਾਂਜੀ।
ਅੱਛਾ, ਕਾਲਜ ਚ
ਤੁਸੀਂ? ਹਾਂਜੀ, ਕਾਲਜ ਚ। ਤੁਸੀਂ?
ਹੈਂ? ਮੈਂ ਤਾਂ ਕੁਛ ਹੀ ਨਹੀਂ ਕਰਦਾ,
ਅੱਛਾ, ਵਿਹਲੇ
ਵਿਹਲੇ ਜਮਾਂ।
ਰਿਸ਼ਤੇਦਾਰੀਆਂ ਚ ਗੇੜੀਆਂ ਲੈਣ ਨੂੰ ਹੈ।
ਹੋਰ
ਹੁਣ ਇੱਥੇ ਹੀ ਰਹਿੰਦੇ ਹੋਗੇ ਜਾਂ ਜਾਣਾ?
ਰਾਂ ਦੇਖਦੇ ਆਂਗੇ ਜੇ ਰੱਖ ਲੈਣਗੇ।
ਜੇ ਰੱਖ ਲੈਣਗੇ। ਕਿਉਂ?
ਕੌਣ ਰੱਖਦਾ ਰਿਸ਼ਤੇਦਾਰਾਂ ਨੂੰ ਅੱਜ ਕੱਲ੍ਹ ਵਾਲਾ ਦੇਣਾ, ਕੋਈ ਨਹੀਂ ਰੱਖਦਾ ਹੈਗਾ।
ਅੱਛਾ ਚਲੋ ਕੋਈ ਗੱਲ ਨਹੀਂ, ਰਹਿ ਜਾਓ।
ਦੋ ਕੁ ਦੋ ਕੁ ਦਿਨ ਤਾਂ ਦੇਖਦਾ ਹੈਗਾ ਅਗਲਾ, ਤੀਜੇ ਦਿਨ ਕਹਿੰਦਾ ਹੁੰਦਾ ਚੱਕ ਲੈ ਪਾ ਲਾ ਬੈਗ 'ਚ ਕੱਪੜੇ ਕਿ ਪਾ ਕੇ ਛੱਡ ਕੇ ਆਈਏ, ਛੱਡ ਕੇ ਆਉਂਦੇ ਕੋਈ ਤਾਂ।
ਨਾ ਜੇ ਹਰਕਤਾਂ ਚੰਗੀਆਂ ਹੋਣਗੀਆਂ, ਚੰਗੇ ਰਹਿਣੇ ਬਣੇ ਤਾਂ ਕਿਉਂ ਕਹੂਗਾ ਅਗਲਾ? ਐ ਰਿਸ਼ਤੇਦਾਰਾਂ ਦਾ ਦਿਮਾਗ ਖਰਾਬ ਆ ਜਿਹੜਾ ਐਂ ਕੱਢ ਦੇਣਗੇ।
ਹਾਂ, ਕਿਉਂ ਹਰ ਦਿਮਾਗ ਖਰਾਬ ਹੀ ਅੱਜ ਕੱਲ੍ਹ ਦਾ ਹਰੇਕ ਦਾ।
ਅੱਛਾ ਚਲੋ, ਹੋਰ ਚਾਹ ਪਾਣੀ ਦੀ ਸੇਵਾ, ਆ ਜਾਓ ਇੱਧਰ।
ਹਾਂ, ਚਾਹ ਪਾਣੀ ਹੁਣ ਤਾਂ ਚੱਲ ਮਾਸੀ ਆ ਘਰੇ, ਜਦੋਂ ਨਾ ਹੋਈ ਨਾ ਉਦੋਂ ਆਉਂਗਾ ਮੈਂ।
ਲੈ ਵਧੀਆ ਆਉਣੀ ਜਾਣੀ ਹੈਗੀ ਮੇਰੇ ਚਾਚੇ ਦੇ ਇੱਧਰ, ਐਂ ਜੇ ਨਹੀਂ ਹੈਗਾ ਵੀ
ਉਹ ਫਿਰ ਮੈਂ ਉਹ ਫਿਰ ਮੈਂ ਐਂ ਥੋੜੀ ਆ ਜੂ, ਮੈਂ ਆਪੇ ਕੋਠਾ ਟੱਪ ਕੇ ਆ ਜਾਊਂਗਾ ਜਦੋਂ ਮਾਸੀ ਨਾ ਹੋਈ, ਫਿਰ ਆਖੂ ਕਿੱਧਰ ਭੱਗ ਗਿਆ।
ਕੋਠਾ ਟੱਪ ਕੇ ਕਿਉਂ ਆਉਣਾ, ਘਰ ਦਾ ਬਾਹਰ ਹੈਗਾ ਗਾ, ਉੱਧਰ ਗਲੀ ਵਿੱਚ ਹੀ ਆ ਜੀ।
ਹੂੰ। ਐਡੀ ਦੂਰ ਕਿੱਧਰ ਦੀ ਆਉਂਗਾ ਮੈਂ, ਇੱਥੋਂ ਦੀ ਹੋ ਜੂ ਸ਼ਾਰਟਕਟ ਰਸਤਾ।
ਚਲੋ ਤੁਹਾਡੀ ਮਰਜ਼ੀ, ਕੋਈ ਗੱਲ ਨਹੀਂ, ਆ ਜਾਓ।
ਹੋਰ ਹੂੰ, ਕੋਈ ਨਹੀਂ।
ਚਲੋ ਹੋਰ ਨੰਬਰ ਤਾਂ ਦੇ ਦਿਓ।
ਨੰਬਰ ਤਾਂ ਕੀ ਕਰਾਉਣਾ, ਮੋਬਾਈਲ ਹੀ ਨਹੀਂ ਮੇਰੇ ਕੋਲ ਤਾਂ।
ਅੱਛਾ, ਮੋਬਾਈਲ ਬਸ ਰਹਿਣ ਦਿਆ ਕਰੋ ਹੁਣ ਤਾਂ, ਤੁਸੀਂ ਇੱਕ ਮਿੰਟ ਪਹਿਲਾਂ ਕਹਿ ਕੇ ਹਟਿਆ, ਹੁਣ ਦੀ ਦੇਖ ਰਿਹਾ ਸਭ ਕੁਛ।
ਹੂੰ। ਓਏ ਹੁਣ ਨਹੀਂ ਹੈਗਾ, ਥੱਲੇ ਪਿਆ।
ਫਿਰ ਫੋਨ ਨੰਬਰ ਤਾਂ ਯਾਦ ਹੀ ਹੋਊਗਾ ਨਾ, ਤੂੰ ਵੀ ਨਹੀਂ ਯਾਦ?
ਅੱਛਾ, ਹਾਂ, ਭਰ ਕੇ ਦੇ ਦਾਂਗਾ।
ਨੰਬਰ ਨੂੰ ਕੀ ਕਰਾਉਣਾ ਤੁਸੀਂ?
ਲੈ ਵੈਸੇ ਹੀ ਕਹਿ ਰਹੀ ਹੈਗੀ, ਕਈ ਵਾਰੀ ਹੁਣ ਫਿਰ ਵੀ ਆਏ ਹੋਏ ਹੋਗੇ, ਗੁਆਂਢੀ ਹੋਗੇ, ਲੋੜ ਪੈ ਜਾਂਦੀ ਹੈਗੀ ਕੋਈ।
ਲੋੜ ਨੂੰ ਕਿਹੜਾ ਚੋਰ ਆਉਂਦੇ ਆ ਰਾਤ ਨੂੰ?
ਚੋਰਾਂ ਦਾ ਕੀ ਭਰੋਸਾ ਗਾ।
ਆ ਜਾਂਦੇ ਇੱਥੇ? ਕਾਲੇ ਕੱਛਾਂ ਵਾਲੇ ਤਾਂ ਨਹੀਂ ਆਉਂਦੇ?
ਹਾਂਜੀ। ਹਾਂ, ਸੁਣੇ ਤੇ ਹੈਗੇ ਕਾਲੇ ਕੱਛਿਆਂ ਵਾਲੇ। ਕੀ ਨਾਮ?
ਮੈਂ ਤਾਂ ਊਂ ਨੀਲਾ ਪਾ ਕੇ ਰੱਖਦਾ ਹੁੰਦਾ ਹੈ।
ਨਾਮ?
ਨਾਮ ਤਾਂ ਮੇਰਾ ਉਹ ਆ, ਕੀ ਕਰਾਵਾਂ, ਉਹ ਜਗਦੇਵ ਸਿੰਘ।
ਇੰਨਾ ਉਲਝ ਕੇ ਜੇ ਨਾਮ ਦੱਸਿਆ।
ਓਏ ਉਹ ਆ ਵੀ ਸ- ਕੱਚਾ ਨਾਮ ਲਿਖਿਆ ਮੈਂ ਤੇ ਪੱਕਾ।
ਤੇ ਤੇ ਪੱਕਾ ਹੀ ਲਿਖਿਆ ਉਹ ਕੱਚਾ ਦਾ ਹੁਣ।
ਜਗਦੇਵ ਜਗਦੇਵ ਸਿੰਘ ਲਿਖ ਲਓ।
ਜਗਦੇਵ ਸਿੰਘ।
ਹੂੰ।
ਬੁੜਿਆਂ ਵਾਲਾ ਨਾਂ ਲੱਗ ਰਿਹਾ ਗਾ ਤਾਂ।
ਉਹਦਾ ਫਿਰ ਹੁਣ ਬੁੜਿਆਂ ਨੇ ਰੱਖਿਆ, ਬੁੜਿਆਂ ਵਾਲਾ ਨਾਮ ਹੀ ਆ।
ਚੱਲ ਕੋਈ ਨੀ। ਚੱਲ ਠੀਕ ਹੈ, ਚੰਗਾ।
ਤੂੰ ਭਰ ਲਾ।
ਚੰਗਾ, ਕੋਈ ਗੱਲ ਨੀ।
ਚੰਗਾ ਵਗ ਜਾ ਹੁਣ ਮੈਂ। ਹੈਂ?
ਕਿਉਂ, ਜੀ ਨੀ ਕਰਦਾ ਜਾਣ ਨੂੰ?
ਕਈ ਵਾਰ ਨਹੀਂ ਵੀ ਬੰਦੇ ਦਾ ਮਨ ਲੱਗ ਜਾਂਦਾ ਕਿਸੇ ਥਾਂ ਆ ਕੇ।
ਹਾਂ ਹਾਂ, ਚਲੋ ਤੁਸੀਂ ਤਾਂ ਮਾਸੀ ਦੇ ਪੱਕੀਆਂ ਖਾਈ ਲਵੋਗੇ, ਮੈਂ ਤਾਂ ਆਪ ਪਕਾਉਣੀ ਹੈਗੀ। ਡੈਡੀ ਆਈ ਨੀ ਪਤਾ ਹੁਣ ਲੱਗ ਜੇ ਹੋਕਰੇ ਮਾਰ।
ਨਾ ਰੋਟੀਆਂ ਤੁਸੀਂ ਪਕਾਉਂਦੇ ਹੋ?
ਤੇ ਹੋਰ ਕੌਣ ਪਕਾਊਗਾ?
ਕਿਉਂ?
ਤੇ ਮੈਂ ਤੇ ਮੇਰੇ ਚਾਚਾ ਜੀ ਆ ਇਕੱਲੇ ਘਰੇ ਅਸੀਂ।
ਮੰਮੀ ਪਾਪਾ ਕਿੱਥੇ? ਤੂੰ ਵੀ ਰਹਿਣੀ ਹੁੰਦੀ ਐ ਇੱਥੇ, ਰਹਿਣੀ ਆ ਤੂੰ?
ਮੈਂ ਕੁੜੀ ਹੈਗੀ ਇਸ ਘਰ ਦੀ।
ਵੇ ਮੰਮੀ ਪਾਪਾ ਕਿੱਥੇ ਗਏ ਆ?
ਆ ਮੇਰੇ ਮੰਮੀ ਡੈਡੀ ਤਾਂ ਹੈ ਨਹੀਂ, ਮੇਰੇ ਚਾਚੇ ਨੇ ਪਾਲਿਆ ਮੈਨੂੰ ਤਾਂ।
ਅੱਛਾ, ਸੋ ਸੈਡ।
ਹਾਂਜੀ।
ਚੱਲ ਮਿਲਦੇ ਆ, ਕੋਈ ਗੱਲ ਨਹੀਂ।
ਜੋ ਠੀਕ ਹੈ ਜੀ।
ਠੀਕ ਆ।
ਟੱਪ ਜਾਓਗੇ ਜਾਂ ਨਾ?
ਹੈਂ, ਕਿਉਂ ਧੱਕਾ ਲਾਉਣਾ ਸੀ ਵਿੱਚੋਂ?
ਨਹੀਂ ਨਹੀਂ, ਵੈਸੇ ਹੀ ਕਹਿ ਰਹੀ ਸੀ।
ਅੱਛਾ, ਨਹੀਂ ਟੱਪ ਤਾਂ ਮੈਂ ਜਾਊਂਗਾ। ਅੱਜ ਇੰਨਾ ਆ ਤਾਂ ਪੰਗਾ ਹੁੰਦਾ ਵਾ, ਇਹੀ ਜੀ ਕਦੇ ਤੜੜ ਜੀ ਕਰ ਜਾਂਦੀਆਂ ਨੇ, ਉਹ ਤਾਂ ਕੋਈ ਚੱਕਰ ਨਹੀਂ।
ਚਲੋ ਠੀਕ ਹੈ।
ਚੱਲ ਵਧੀਆ, ਇਹ ਵੀ ਫਸ ਗਈ, ਨੰਬਰ ਤਾਂ ਲਈ ਲਿਆ, ਪਲਾਨ ਕਾਮਯਾਬ ਹੋ ਗਿਆ। ਚੱਲ ਉਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਰਿਸ਼ਤੇਦਾਰੀ ਚ ਜਾ ਕੇ ਕੁੜੀ ਨਾ ਫਸਾਈ ਦਾ ਕੀ ਫਸਾਈ ਹੈ, ਹੋਰ ਆਪਾਂ ਨੂੰ ਕੀ ਚਾਹੀਦਾ ਗਾ। ਯਾਰ ਕਿਵੇਂ ਕਰੀਏ, ਜਾਈਏ ਕਿ ਨਾ? ਆ ਤਾਂ ਗਈ ਹਨਾ, ਫੋਨ ਫਾਨ ਜਾ ਵੀ ਨਹੀਂ ਕੀਤਾ ਹੈਗਾ। ਖੜ ਜਾਣਾ ਯਾਰ, ਉਹ ਫਿਰਦੀ ਆ ਕੰਮ ਕਰਦੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਥੇ ਖੜੇ ਹੋ, ਅੱਗੇ ਆ ਜਾਓ, ਤੁਸੀਂ ਤਾਂ ਬਾਹਰ ਹੀ ਖੜ ਗਏ ਆਗੇ।
ਹੋਰ ਹੈ ਤਾਂ ਨਹੀਂ ਘਰੇ ਕੋਈ?
ਨਹੀਂ, ਚਾਚਾ ਜੀ ਤਾਂ ਹੈ ਨਹੀਂ ਕਿ ਘਰੇ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਹੋਣਗੇ ਵੀ, ਆਓ ਨਾ ਤੁਸੀਂ।
ਮੈਂ ਆਇਆ ਨਹੀਂ, ਆਖੂ ਕੌਣ ਆ, ਕਿਵੇਂ ਕੁਛ ਹੈਗਾ।
ਲੈ ਇੰਨਾ ਕੁ ਤਾਂ ਹੁਣ ਜਾਣ ਪਹਿਚਾਣ ਹੈਗੀ ਆ ਵੀ ਇੱਥੇ ਆਏ ਹੋਏ ਹੋ।
ਅੱਛਾ, ਆਏ ਉਹਨਾਂ ਨੂੰ ਤਾਂ ਕੀ ਸੁਪਨਾ ਆਇਆ।
ਨਾ ਨਾ, ਸੁਪਨੇ ਵਾਲੀ ਤਾਂ ਕੋਈ ਗੱਲ ਨਹੀਂ, ਆ ਜਾਓ ਤੁਸੀਂ।
ਠੀਕ ਹੈ।
ਆ ਜਾਓ ਆ ਜਾਓ, ਇੱਧਰ ਰੂਮ 'ਚ ਹੀ ਆ ਜਾਓ, ਬੈਠੋ, ਨਾਲੇ ਚਾਹ ਬਣਾਉਣੀ ਹੈਗੀ ਮੈਂ।
ਘਰ ਬੜਾ ਗੱਬਾ ਬਣਾਇਆ ਹੈਗਾ।
ਹਾਂਜੀ।
ਹੂੰ, ਨਾ ਫਿਰ ਦੋਨੇ ਹੀ ਰਹਿਣੇ ਹੋ?
ਹਾਂਜੀ, ਦੋਨੇ ਹੀ ਰਹਿੰਦੇ ਆ ਬਸ, ਮੈਂ ਚਾਚਾ ਤੇ ਮੈਂ।
ਅੱਛਾ, ਚਾਚਾ ਖੇਤੀ ਕਰਦਾ ਹੈ?
ਹਾਂਜੀ, ਖੇਤੀ ਕਰਦਾ ਗਾ।
ਵਧੀਆ ਹੋ ਜਾਇਦਾਦ?
ਜਾਇਦਾਦ ਤਾਂ ਹੈਗੀ ਹੈਗੀ, ਵਧੀਆ ਹੈਗੀ।
ਅੱਛਾ, ਕਿੰਨੀ ਕੁੰਨੀ ਕਾ?
ਜੇ ਹੈਗੇ ਹੈਗੇ ਪੰਦਰਾਂ ਕਿੱਲੇ ਜ਼ਮੀਨ ਦੇ।
ਪੰਦਰਾਂ ਕਿੱਲੇ?
ਕਿਉਂ, ਕੋਈ ਸ਼ੱਕ ਹੈ?
ਨਹੀਂ, ਮੈਂ ਤਾਂ ਵੈਸੇ ਹੀ ਕਿਹਾ ਹੈਗਾ।
ਅੱਛਾ, ਤੇ ਤੁਹਾਡੇ ਆਪਣੇ ਇੱਥੇ ਕਾਰੋਬਾਰ ਕਿਵੇਂ ਆ?
ਵਧੀਆ, ਬਸ ਟਾਈਮ ਪਾਸ ਹੋਈ ਜਾਂਦਾ ਹੈਗਾ।
ਚਲੋ ਵਧੀਆ, ਟਾਈਮ ਪਾਸ ਹੋ ਜੇ ਉਹੀ ਵਧੀਆ ਹੈਗਾ। ਪੜ੍ਹੇ ਲਿਖੇ ਹੋ, ਨੌਕਰੀ ਮਿਲ ਜੂਗੀ, ਕੋਈ ਜੌਬ ਤੇ ਲੱਗ ਜੂਗੀ।
ਹੂੰ ਨੌਕਰੀ ਤਾਂ ਕਿੱਥੇ ਮਿਲਦੀ ਹੈ।
ਕਿਉਂ
ਹੋਰ
ਨੌਕਰੀ ਨਹੀਂ ਮਿਲਦੀ? ਪੜ੍ਹੇ ਲਿਖਿਆਂ ਨੂੰ ਨੌਕਰੀ ਨਹੀਂ ਮਿਲੂਗੀ, ਹੋਰ ਦੱਸ ਕੀ ਅਨਪੜ੍ਹਾਂ ਨੂੰ ਮਿਲੂਗੀ?
ਰੋਲੇ ਤਾਂ ਜਾਂਦੇ ਹੈਗੇ। ਤੁਹਾਨੂੰ ਮਿਲ ਗਈ?
ਨਾ, ਕੋਸ਼ਿਸ਼ ਹੀ ਨਹੀਂ ਕਰੀ ਹੈਗੀ। ਬਾਕੀ ਚਾਚਾ ਜੀ ਕਹਿੰਦੇ ਵੀ ਜ਼ਰੂਰਤ ਹੀ ਨਹੀਂ ਹੈਗੀ, ਕੀ ਕਰਾਉਣਾ ਹੈਗਾ ਨੌਕਰੀ ਕਹਿੰਦੇ।
ਫੇਰ ਫਿਰ ਪੜ੍ਹਦੇ ਕਾਹਦੇ ਵਾਸਤੇ ਹੋਗੇ?
ਪੜ੍ਹਾਈ ਤਾਂ ਹੁਣ ਕਰਨੀ ਹੈਗੀ, ਕੋਈ ਗੱਲ ਨਹੀਂ, ਫਿਊਚਰ 'ਚ ਫੇਰ ਕੰਮ ਆ ਜੂ। ਪੜ੍ਹਾਈ ਤਾਂ ਸਾਰੀ ਉਮਰ ਵਾਸਤੇ ਹੁੰਦੀ ਹੈਗੀ, ਕੋਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਆਪਾਂ ਨੂੰ ਜੌਬ ਹੀ ਚਾਹੀਦੀ ਹੈ ਫੇਰ ਹੀ ਪੜ੍ਹਾਈ ਕਰਨੀ, ਨਹੀਂ ਕਰਨੀ ਹੀ ਨਹੀਂ।
ਕੰਮ ਤਾਂ ਕੀ ਹੋਣੀ ਆ। ਠੀਕ ਹੈ।
ਹੋਰ ਚਾਹ ਬਣਾ ਕੇ ਲਿਆਵਾਂ?
ਨਾ ਕੀ ਲੋੜ ਹੈਗੀ ਚਾਹ ਦੀ, ਤਾਂ ਪਾਣੀ ਵੀ ਨਹੀਂ ਪੁੱਛਿਆ ਹੈਗਾ।
ਨਹੀਂ, ਠੰਡ ਤਾਂ ਇੰਨੀ ਹੈ ਕਿ ਪਾਣੀ ਤੋਂ ਕੀ ਕਰਾਉਣਾ ਹੈਗਾ, ਸਿੱਧੇ ਚਾਹ ਹੀ ਪੀਓ ਨਾ।
ਫੇਰ ਕਿਹੜਾ ਠੰਡ ਲਈ ਜੂਗੀ।
ਚੱਲ ਮੈਂ ਲਿਆਉਣੀ ਆ ਬਣਾ ਕੇ, ਬੈਠੋ ਤੁਸੀਂ।
ਮਾਤਰਾ ਇਹ ਤਾਂ ਕੱਬੀ ਵਾਲੀ ਆ, ਪੰਦਰਾਂ ਕਿੱਲੇ ਜ਼ਮੀਨ ਦੇ ਉੱਪਰੋਂ ਕੱਲੀ ਕਹਿ ਨਾਲ ਦੀ ਵੀ ਆ ਯਾਰ। ਜੇ ਹੁਣ ਇਹਦੇ ਨਾਲ ਵਿਆਹ ਕਰਾ ਲਈਏ ਕਿਤੇ ਤਾਂ ਕਰਾਉਣੀ ਪਊ, ਪੰਦਰਾਂ ਕਿੱਲੇ ਤਾਂ ਆ ਜਾਣਗੇ। ਹੂੰ ਸਵੀਟੀ ਨੂੰ ਆਪਾਂ ਨਾ ਕਰਤਾ ਨੇ, ਉਹਦੇ ਲਈ ਵੀ ਕੀ ਆ, ਕੁਛ ਨਹੀਂ ਹੁੰਦਾ ਹੈਗਾ। ਇਹੋ ਜਿਹੇ ਪਿਆਰ ਤਾਂ ਆਪੇ ਹੁੰਦੇ ਰਹਿਣਗੇ। ਚੱਲ ਦੇਖਦੇ ਹਾਂ ਕੀ ਕਹਿੰਦੀ ਹੈਗੀ। ਹੂੰ, ਕਿੱਥੇ ਜੇ ਵਾਗੀ?
ਹੋਰ ਮੁੰਡਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ?
ਠੀਕ ਹੈ, ਵਧੀਆ।
ਅੱਛਾ, ਆ ਉਂਗਲ ਤੇ ਕੀ ਮਰਵਾ ਲਿਆ?
ਇਹ ਤਾਂ ਬੈਲਟਾਂ 'ਚ ਆ ਗਈਆਂ।
ਅੱਛਾ ਅੱਛਾ,
ਪੁੱਠੇ ਪੰਗੇ ਕਰਦੇ ਆ,
ਸਿੱਧੇ ਕਰ ਲਿਆ ਕਰੋ।
ਤੇ ਹੁੰਦੇ ਨਹੀਂ।
ਅੱਛਾ,
ਹੋਰ ਫਿਰ
ਵਧੀਆ।
ਕਿਹੜਾ ਪਿੰਡ?
ਪਿੰਡ ਤਾਂ ਮੇਰਾ ਨੇੜੇ ਹੀ ਹੈ,
ਨੇੜੇ ਹੀ ਆ।
ਖੋਖਰਾ। ਹਾਂ, ਇਹਨਾਂ ਦੇ ਆਇਆ ਹੋਇਆ ਚਾਚੀ ਕੇ।
ਅੱਛਾ, ਇੱਧਰ।
ਹਾਂ, ਮਾਸੀ ਆ ਮੇਰੀ ਇਹ।
ਅੱਛਾ,
ਹਾਂ, ਪ੍ਰੀਤੋ।
ਪ੍ਰੀਤੋ।
ਹੂੰ, ਵਾਹਵਾ ਗੱਲਾਂ ਹੀ ਕਰਦੀ ਹੁੰਦੀ ਹੈ ਤੇਰੀਆਂ।
ਉਹ ਇਹ ਤਾਂ ਮੈਨੂੰ ਜਾਣਦੀ ਆ ਪੂਰਾ।
ਜਾਣਦੀ ਹਾਂ, ਸਕੇ ਜੀ ਹੋਣੇ ਹੋ।
ਹਮ, ਮੈਂ ਜਾਣਦੀ ਆ ਪੂਰਾ।
ਮੈਂ ਤਾਂ ਬਸ ਊਂ ਹੀ ਖੜਾ ਸੀਗਾ
ਹਾਂ,
ਤੇ ਇਹ ਗੁੜੀਆ ਖੜੀ ਸੀਗੇ, ਮੈਂ ਤਾਂ ਊਂ ਹੀ ਘੁੰਮਣ ਫਿਰਨ ਜੇ ਆ ਗਿਆ।
ਚੱਲ ਕੋਈ ਗੱਲ ਨਹੀਂ।
ਇਹ ਸਬਜ਼ੀ ਜਿਹੀ ਦੇਖਣ ਆਇਆ ਸੀਗਾ।
ਅੱਛਾ, ਮੈਂ ਚੱਲ ਕੋਈ ਗੱਲ।
ਹਾਂ,
ਆ ਲਓ ਚਾ- ਚਾਚਾ ਜੀ ਵੀ ਆ ਗਏ ਸੀਗੇ।
ਅੱਛਾ ਹਾਂ।
ਅੱਛਾ, ਫਿਰ ਲਿਆਵਾਂ ਤੁਹਾਡੇ ਵਾਸਤੇ ਚਾਹ ਮੈਂ?
ਚਾਹ ਪੀ ਲੈਂਦੇ ਜੀ।
ਚੱਲ ਕੋਈ ਗੱਲ ਨੀ, ਇਹਨੂੰ ਪੀ ਲੈਂਦੇ ਮੁੰਡੇ ਨੂੰ।
ਅੱਛਾ, ਇਹ ਤਾਂ ਆਪਣੇ ਇੱਧਰ ਹੀ ਚਾਚੀ ਕੀ ਆਇਆ ਹੋਇਆ ਹੈਗਾ, ਉਹਨਾਂ ਦਾ ਭਾਣਜਾ ਹੈਗਾ।
ਦੱਸਿਆ ਮੈਂ ਜਦੋਂ ਆਖਿਆ ਮੈਂ ਇਹਨਾਂ ਦੇ ਆਉਣਾ।
ਹਾਂ, ਉਹ ਮੈਂ ਨਾ ਇੱਧਰ ਗਲੀ 'ਚ ਖੜੀ ਸੀਗੀ, ਇਹ ਖੜੇ ਸੀ ਤੇ ਫਿਰ ਮੈਂ ਆਵਾਜ਼ ਮਾਰ ਲਈ, ਮੈਂ ਕਿਹਾ ਆ ਜਾਓ ਚਾਹ ਪਾਣੀ ਪੀ ਲਓ।
ਹਾਂ, ਮੈਂ ਵੀ ਐ ਇਕੱਲੇ ਕੋਲੇ ਆਉਣਾ, ਮੈਂ ਕਿਹਾ- ਮੈਂ ਕਿਹਾ ਕੌਣ ਹੋਇਆ ਫੌਜੀ ਵੀਰ, ਮੈਂ ਜਾਣਾ।
ਅੱਛਾ, ਨਹੀਂ ਨਹੀਂ, ਆਪਣੇ ਗ- ਚਾਚੀ ਕੇ ਤਾਂ ਹੈਗਾ, ਉੱਧਰ ਜਾਂਦੀ ਹੁੰਦੀ ਤਾਂ ਹੈਗੀ ਹੈਗੀ ਮੈਂ। ਚਲੋ ਮੈਂ ਤੁਹਾਡੇ ਵਾਸਤੇ ਚਾਹ ਲਿਆਉਣੀ ਆ, ਕੋਈ ਨਹੀਂ, ਤੁਸੀਂ ਕਰ ਲਓ ਗੱਲਾਂ।
ਆਏ ਤਾਂ ਜਾਣਾ ਆਉਣਾ ਤਾਂ ਹੈਗਾ। ਮੈਂ ਜਾਣਾ ਆਉਣਾ ਤਾਂ ਹੈਗਾ।
ਲੈ ਚਾਹ ਫੜਾਈ ਦਿੰਨੀ ਆ ਚਾਚੇ ਨੂੰ ਵੀ ਪਾ ਕੇ।
ਹਾਂ, ਕਿਵੇਂ ਸੁਣੀ?
ਉਹ ਚਾਚਾ, ਆਉਂਦੀ ਸੀਗੀ ਮੈਂ ਚਾਹ ਲੈ ਕੇ ਤੁਹਾਡੀ।
ਚਾਹ ਆਉਂਦੀ ਤਾਂ ਇਹ ਚਾਹ ਤਾਂ ਇੱਥੇ ਹੀ ਧਰ ਲਾ, ਪੀ ਲਾਂਗੇ।
ਅੱਛਾ।
ਤੇ ਗੱਲ ਸੁਣ ਮੇਰੀ, ਆਹ ਮੁੰਡੇ ਨੂੰ ਐ ਬਈ ਬੈਠੀ ਆ ਤੇ ਜੇ ਕਿਸੇ ਨੇ ਲੰਘਦੇ ਟੱਪਦੇ ਨੇ ਜਾਂ ਦੇਖ ਲਿਆ ਤੇ ਫੇਰ ਫਿਰ ਲੋਕੀ ਗੱਲਾਂ ਮਾਰਨਗੇ, ਇੱਜ਼ਤ ਪੱਟੀ ਜਾਂਦੀ ਹੈ ਰਿਸ਼ਤੇਦਾਰ, ਇਹਨਾਂ ਦਾ ਆਪਣਾ ਕੀ ਲੈਣਾ।
ਹਾਂਜੀ। ਆ ਲਓ। ਓਹੋ, ਫੇਰ ਕੀ ਹੋ ਗਿਆ? ਚਾਚਾ ਜੀ, ਫੇਰ ਕੀ ਹੋ ਗਿਆ ਜੇ ਨੰਗ ਰੱਬ ਨੇ ਬੁਲਾ ਲਿਆ? ਜੇ ਉਹੀ ਗੱਲ ਰਿਸ਼ਤੇਦਾਰ ਹੈਗਾ।
ਫਿਰ ਇੰਨਾ ਚਿਰ ਤਾਂ ਨਹੀਂ ਕਿ ਰੋਜ਼ ਇਹ ਰੋਜ਼ ਅੱਜੇ ਆਉਣ ਲੱਗੇ, ਇਸ ਵੇਲੇ ਫਿਰ ਗੇੜਾ ਮਾਰੂ।
ਓਹੋ, ਐਡਾ ਤਾਂ ਨਿਆਣਾ ਹੈ ਨਹੀਂਗਾ, ਨਾ ਹੀ ਕੋਈ ਕਮਲਾ ਲੱਗਦਾ ਦੇਖਣ ਨੂੰ।
ਉਹ ਨਿ- ਨਿਆਣਿਆਂ ਦਾ ਚੱਲ ਕੁਛ ਨਹੀਂ ਹੁੰਦਾ ਵੀ ਕਿਹੜਾ ਨਿਆਣਾ ਬੱਚਾ ਹੈਗਾ, ਉਹ ਤਾਂ ਖੇਡੀ ਜਾਊਗਾ। ਇਹ ਹੁਣ ਖੇਡਣਾ, ਇਹ ਤਾਂ ਦੂਜੇ ਲੋਟ ਖੇਡਣਾ।
ਓਹੋ ਚਾਚਾ ਜੀ, ਤੁਸੀਂ ਤਾਂ ਨਾ ਬਸ ਉਹੀ ਲੋਕਾਂ ਵਾਲੀਆਂ ਗੱਲਾਂ ਤੁਸੀਂ ਸੋਚਦੇ ਹੋਗਾ। ਤੁਸੀਂ ਤੁਹਾਨੂੰ ਆਪਦੀ ਉਹੀ ਗਲਤੀ ਤੇ ਤਾਂ ਭਰੋਸਾ ਹੈਗਾ ਨਾ, ਤੁਸੀਂ ਦੂਜਿਆਂ ਤੋਂ ਕੀ ਲੈਣਾਗਾ?
ਗੱਭਰੂ ਜਵਾਨ ਮੁੰਡਾ। ਧੀ ਤੇ ਤਾਂ ਹੈਗਾ ਭਰੋਸਾ।
ਫਿਰ ਕੀ ਹੋ ਗਿਆ?
ਆਹ ਸੱਥ ਵਾਲੇ ਦੇਖਣਾ, ਇੱਥੇ ਵੀਹ ਬੈਠੇ ਹੁੰਦੇ ਨੇ, ਉਹਦੀ ਅਕਲ ਨੂੰ ਆਹ ਨੂੰ ਨਾ ਯਾਰ ਰੋਜ਼ ਹੀ ਹੋ ਜਾਣ ਲੱਗ ਗਿਆ।
ਚਲੋ ਉਹ ਤਾਂ ਗੱਲ ਤੁਹਾਡੀ ਠੀਕ ਹੈ ਕਿ ਚੱਲ ਮੈਂ ਸਮਝਦੀ ਹਾਂ ਕਿ ਵੀ ਲੋਕ ਗੱਲਾਂ ਬਣਾਉਣਗੇ, ਫਿਰ ਵੀ ਮੈਂ ਆਖਾਂ, ਮੈਂ ਕਿਹਾ ਚੱਲ ਹਨਾ ਰਿਸ਼ਤੇਦਾਰ ਖੜੇ ਸੀਗੇ, ਮੈਂ ਆਵਾਜ਼ ਮਾਰ ਲਈ ਤਾਂ ਫੋਨ ਤੇ ਗੱਲ ਕਰਕੇ ਅੱਗੇ ਲੰਘਦੇ ਹੋਣਗੇ।
ਚੱਲ ਉਹ ਤਾਂ ਕੋਈ ਗੱਲ ਨਹੀਂ, ਤੇ ਤੈਨੂੰ ਸਮਝਾਉਣਾਗਾ ਖੂਹ ਨਾ ਪੱਟਿਆ ਜਾਵੇ, ਹੋਰ ਪਤਾ ਨਹੀਂ ਹੁੰਦਾ ਅੱਜ ਕੱਲ੍ਹ
ਹਮ, ਮੈਂ ਕਿਹਾ ਚੱਲ ਆ ਜਾਓ। ਨਹੀਂ, ਕੋਈ ਗੱਲ ਨਹੀਂ ਚਾਚਾ ਜੀ। ਨਹੀਂ, ਬਾਕੀ ਇਦਾਂ ਦਾ ਤਾਂ ਲੱਗ ਵੀ ਨਹੀਂ ਰਿਹਾ ਗਾ, ਸਿਆਣਾ ਗਾ ਲੱਗਦਾ ਗਾ, ਪੜ੍ਹਿਆ ਲਿਖਿਆ ਹਨਾ।
ਕਿ ਲੋਕਾਂ ਨੇ ਲਾ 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 ਕਰੀ ਦੇਣੀ ਵੀ ਆਪਾਂ ਲਾ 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 ਕਰਕੇ ਇਹਨਾਂ ਦੀ ਬੇਇੱਜ਼ਤੀ
ਹਾਂ, ਇਹ ਤਾਂ ਤੁਹਾਡੀ ਵੀ ਗੱਲ ਸਹੀ ਆ, ਲੋਕਾਂ ਨੇ ਤਾਂ ਕਹੀ ਦੇਣਾ ਗਾ। ਚਲੋ ਕੋਈ ਗੱਲ ਨਹੀਂ।
ਵੀ ਇਹਨਾਂ ਦੀ ਬੇਇੱਜ਼ਤੀ ਹੋਊਗੀ।
ਹੋਰ ਚੰਗਾ, ਤੁਸੀਂ ਉਹਦੇ ਕੋਲ ਹੀ ਜਾ ਕੇ ਬਹਿ ਜਾਓ, ਅਗਲਾ ਕੀ ਕਹੂਗਾ ਵੀ ਪਤਾ ਨਹੀਂ ਹਨਾ ਇਕੱਲੇ ਨੂੰ ਛੱਡ ਗਏ।
ਚੱਲ ਕੋਈ ਨੀ, ਮੈਨੂੰ ਲੱਗਦਾ ਉਹ ਤਾਂ ਉੱਠ ਕੇ ਵਗ ਗਿਆ ਹੋਊਗਾ, ਤੈਨੂੰ ਪਤਾ।
ਨਹੀਂ, ਬੈਠੇ ਆਗੇ, ਹਜੇ ਗਏ ਨਹੀਂ ਹੈਗੇ, ਕਮਰੇ 'ਚ ਹੀ ਨੇਗੇ। ਉੱਥੇ ਹੀ ਵਗ ਜਾਓ, ਉੱਥੇ ਹੀ ਪੀ ਲਿਓ ਚਾਹ।
ਚੱਲ ਬਸ ਚਾਹ ਤਾਂ ਪੀ ਲਈ।
ਠੰਡੀ ਹੋ ਗਈ ਤੁਹਾਡੀ ਚਾਹ ਤਾਂ।
ਐ ਨਹੀਂ ਸਮਝਦੀ।
ਆ ਚਾਚੇ ਦੇ ਪਤਾ ਨਹੀਂ ਕੀ ਉਹੀ ਗੱਲ ਮਿਰਚਾਂ ਲੜਦੀਆਂ ਰਹਿੰਦੀਆਂ ਚੌਵੀ ਘੰਟੇ ਦੇ ਤਾਂ। ਕਿਸੇ ਨਾਲ ਵੀ ਨਹੀਂ ਖੜਨ ਬੋਲਣ ਦਿੰਦਾ ਹੈਗਾ, ਵੀ ਬੈਠਣ ਖੜਨ ਵੀ ਦੇ ਦੇ। ਜੇ ਕਿਸੇ ਸਹੇਲੀ ਦਾ ਫੋਨ ਆ ਜਾਊਗਾ ਤਾਂ ਕਹੂਗਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਜੇ ਉਹੀ ਗੱਲ ਆ, ਮਾੜਾ ਮੋਟਾ ਸੋਹਣਾ ਮੁੰਡਾ ਦੇਖ ਕੇ ਮਾੜੇ ਮੋਟਾ ਐਂ ਜੇ ਕਰਿਆ ਵੀ ਚੱਲ ਦੋ ਘੰਟੇ ਗੱਲਾਂ ਮਾਰ ਲਾਂ ਵੇ ਕੇ, ਹੁਣ ਲੱਗ ਗਿਆ ਕੇ ਮੱਚਣ। ਦੱਸ, ਘਰੇ ਹੀ ਬੈਠਾ ਸੀਗਾ, ਮੈਂ ਕਿਹੜਾ ਕਿਤੇ ਬਾਗੀ ਸੀਗੀ ਉਹਨੂੰ ਲੈ ਕੇ, ਜੇ ਦੋ ਮਿੰਟ ਗੱਲਾਂ ਮਾਰ ਲੂੰਗੀ ਬਹਿ ਕੇ। ਉਹ ਤਾਂ ਨਹੀਂ ਕੱਲੀ ਦਾ ਜੀ ਲੱਗਦਾ। ਉਹੀ ਗੱਲ ਚਾਚੇ ਦੇ ਤਾਂ ਨਾ ਪਤਾ ਨਹੀਂ ਕਾਹਤੋਂ ਊਂ ਹੀ ਅੱਗ ਲੱਗੀ ਰਹਿੰਦੀ ਹੈਗੀ, ਕਿਸੇ ਨਾਲ ਨਹੀਂ ਮੈਨੂੰ ਬੋਲਣ ਦਿੰਦਾ ਹੈਗਾ, ਕਿਸੇ ਨਾਲ ਖੜਨ ਬੈਠਣ ਨਹੀਂ ਦਿੰਦਾ, ਕਿਤੇ ਜਾਣ ਨਹੀਂ ਦਿੰਦਾ। ਜੇ ਕਿਸੇ ਸਹੇਲੀ ਦਾ ਫੋਨ ਆਜੂ ਤਾਂ ਇਹਦੇ ਉਹੀ ਗੱਲ ਮਿਰਚਾਂ ਜਿਹਾ ਲੱਗੀ ਜਾਣਗੀਆਂ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈਗੀ। ਜੇ ਹੁਣ ਉਹੀ ਗੱਲ ਐਂ ਦਿਲ ਜਾ ਕਰਿਆ ਵੀ ਚੱਲ ਮੁੰਡਾ ਸੋਹਣਾ ਗਾ, ਦੇਖਣ ਨੂੰ ਵੀ ਵਧੀਆ ਲੱਗਦਾ ਤੇ ਰਹਿਣੀ ਬਹਿਣੀ ਵੀ। ਮੈਂ ਕਿਹਾ ਚੱਲ ਦੋ ਮਿੰਟ ਗੱਲਾਂ ਮਾਰਦੀ ਆ, ਕੋਈ ਦਿਲ ਦਾ ਹਾਲ ਸੁਣਾਉਂਦੀ ਆ ਉਹਨੂੰ, ਨਾਲੇ ਉਹਦਾ ਸੁਣਦੀ ਆ। ਤਾਂ ਹੁਣ ਆ ਕੇ ਉਹੀ ਗੱਲ ਲੱਗਾ ਟੰਗਾਂ ਡਾਉਣ, ਕਿਉਂ ਬਿਠਾਇਆ, ਲੋਕ ਐਂ ਕਹਿਣਗੇ, ਬਾਹ ਕਹਿਣਗੇ, ਆਹੀ ਕੁਛ ਰਹਿੰਦਾ ਚਾਚੇ ਕੋਲ ਤਾਂ। ਚੱਲ ਮੈਂ ਤਾਂ ਭਾਂਡੇ ਮਾਂਜਦੀ ਆ, ਕੋਈ ਨਹੀਂ, ਨੰਬਰ ਤਾਂ ਹੈਗਾ ਗਾ, ਫੋਨ ਕਰਕੇ ਗੱਲ ਕਰੂੰਗੀ। ਆ ਜਾਓ
ਚੱਲ ਚੰਗਾ ਯਾਰ, ਮੈਂ ਤਾਂ ਜਾਨਾ।
ਆ ਜਾਓ, ਕੋਈ ਗੱਲ ਨਹੀਂ, ਸੌਰੀ ਯਾਰ, ਕੋਈ ਗੱਲ ਨਹੀਂ।
ਉਹ ਤੁਸੀਂ ਪਹਿਲਾਂ ਤਾਂ ਦੱਸ ਦਿੰਦੇ ਯਾਰ ਵੀ ਆਇਆ ਤੇ ਤੇਰਾ ਚਾਚਾ ਇੰਨਾ ਅੜਪਾ ਗਾ, ਹੁਣ ਮੈਨੂੰ ਕੀ ਪਤਾ ਸੀਗਾ।
ਮੈਨੂੰ ਕੀ ਪਤਾ ਸੀ।
ਕਹਿੰਦੀ ਲੈ
ਚੱਲ ਫਿਰ ਕੀ ਹੋ ਗਿਆ, ਹੁਣ ਤੁਸੀਂ ਇੱਥੇ ਆਏ ਹੋਗੇ ਹਨਾ।
ਉਹ ਯਾਰ ਬੇਇੱਜ਼ਤੀ ਜੀ ਹੋ ਜਾਂਦੀ ਆ ਬੰਦੇ ਦੀ, ਸਾਡੀ ਵੀ ਕੋਈ ਇੱਜ਼ਤ ਹੈ।
ਕੋਈ ਨਹੀਂ, ਮੈਂ ਕਹਿ ਤਾਂ ਮੇਰੇ ਚਾਚੇ ਨੂੰ, ਮੈਂ ਕਿਹਾ ਇਦਾਂ ਦਾ ਨਹੀਂ ਹੈਗਾ ਗਾ, ਮੈਂ ਕਿਹਾ ਜਿਵੇਂ ਤੁਸੀਂ ਸਮਝ ਰਹੇ ਹੋ। ਹੈਂ ਲੋਕ ਕਹਿੰਦਾ ਕਿ ਲੋਕ ਗੱਲਾਂ ਜਿਹੀਆਂ ਬਣਾਉਣ ਲੱਗ ਜਾਣਗੇ ਵੀ ਇਹਨਾਂ ਦੇ ਘਰੇ ਮੁੰਡਾ ਆਇਆ, ਇਹਦਾ ਚਾਚਾ ਘਰੇ ਨਹੀਂ ਸੀਗਾ, ਐਂ ਜਿਹਾ ਕਹਿੰਦਾ ਸੀ।
ਐਦਾਂ ਕਿੱਦਾਂ ਦਾ ਕਿਵੇਂ? ਹਾਂ ਹਾਂ ਹਾਂ,
ਮੈਂ ਕਿਹਾ ਲੋਕਾਂ ਤੋਂ ਕੀ ਲੈਣਾ ਹੈਗਾ, ਕੋਈ ਗੱਲ ਨਹੀਂ। ਮੈਂ ਕਿਹਾ ਤੁਹਾਨੂੰ ਲੱਗਦਾ ਹੈਗਾ ਇਦਾਂ ਦਾ ਉਹ ਵੀ ਜਿਵੇਂ ਨਹੀਂ, ਚਾਚੇ ਦੇ ਕਹਿਣ ਦੀ ਗੱਲ ਹੈਗੀ, ਮੈਂ ਤਾਂ ਨਹੀਂ ਕਹਿ ਰਹੀ ਯਾਰ, ਮੈਂ ਥੋੜੀ ਕਿਹਾ ਗਾ ਤੁਹਾਨੂੰ।
ਕਿਵੇਂ ਐਦਾਂ ਦਾ ਕਿਵੇਂ? ਤੇਰਾ ਤੇਰਾ ਵੀ ਕੀ ਮਤਲਬ ਹੈ ਕਹਿਣ ਦਾ ਬਈ ਵੀ ਤੈਨੂੰ ਪਸੰਦ ਆ ਮੈਂ?
ਲੈ ਤੁਹਾਡੇ ਵਰਗੇ ਮੁੰਡੇ ਨਹੀਂ ਪਸੰਦ ਆਉਣਗੇ ਤਾਂ ਹੋਰ ਕਿੱਦਾਂ ਦੇ ਆਉਣਗੇ, ਮੈਨੂੰ ਤਾਂ ਪਸੰਦ ਆਉਣਗੇ।
ਅੱਛਾ ਜੀ, ਫੇਰ ਤਾਂ ਗੱਲ ਬਣ ਗਈ।
ਨਹੀਂ ਵੈਸੇ ਹੀ ਕਹਿ ਰਹੀ ਹੈਗੀ, ਊਂ ਵੈਸੇ ਕਹਿ ਰਹੀ ਹੈਗੀ, ਜਿਵੇਂ ਹੁਣ ਚਾਚਾ ਕਹਿ ਰਿਹਾ ਸੀ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਐਂ ਤਾਂ ਮੈਂ ਕਦੋਂ ਕਹਿਣਾ ਗਾ ਵੀ ਤੈਨੂੰ ਨਾ ਆਵੇ ਇੱਥੇ ਕੋਈ, ਪਰ ਕਹਿੰਦਾ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ। ਮੈਂ ਕਿਹਾ ਹਾਂ ਇਹ ਤਾਂ ਗੱਲ ਸਹੀ ਹੈਗੀ।
ਤਾਂ ਹੀ ਕਿਹਾ ਸੀ ਕੋਠੇ ਉੱਤੋਂ ਦੀ ਆ ਜੂ, ਕੋਠੇ ਉੱਤੋਂ ਦੀ ਆ ਜੂ, ਨਹੀਂ ਉੱਤੋਂ ਦੀ ਆਈ।
ਹੋ ਹੋ ਕੋਠਾ ਤੋਂ ਤੇ ਹੁਣ ਕੋਈ ਇੱਥੇ ਗਲਤ ਆਉਣਾ ਸੀਗਾ ਤੁਸੀਂ ਵੀ ਜਿਹੜਾ ਹਨਾ ਗਲਤ ਮਤਲਬ ਨਾ ਆਉਣਾ ਸੀਗਾ।
ਕਈ ਵਾਰ ਬੰਦੇ ਭੁੱਲ ਭੁਲੇਖੇ ਗਲਤੀ ਹੋ ਜਾਂਦੀ ਹੈ ਕਈ ਵਾਰ ਚਾਣ ਚੱਕ।
ਹੋਰ ਜਿਹੜੇ ਸਿਆਣੇ ਹੁੰਦੇ ਆ ਉਹਨਾਂ ਤਾਂ ਗਲਤੀਆਂ ਨਹੀਂ ਹੁੰਦੀਆਂ ਹੁੰਦੀਆਂ ਜੀ।
ਇੰਨੀ ਕਿੰਨੀ ਕੁ ਸਿਆਣੀ ਆ ਤੂੰ?
ਤੁਸੀਂ ਤਾਂ ਹੈਗੇ ਹੋਗੇ, ਮੈਂ ਤਾਂ ਹੈਗੀ ਹੈਗੀ ਸਿਆਣੀ।
ਅੱਛਾ ਤੂੰ ਕਮਲੀ ਆ?
ਨਹੀਂ ਮੈਂ ਤਾਂ ਹੈਗੀ ਆ ਸਿਆਣੀ, ਤੁਸੀਂ ਤਾਂ ਸਿਆਣੇ ਹੀ ਹੋਗੇ। ਵੀ ਐਂ ਤੁਸੀਂ ਹੁਣ ਕੋਠਾ ਟੱਪ ਕੇ ਆਉਂਗੇ ਚੰਗਾ ਲੱਗਦਾ ਗਾ? ਆਉਣਾਗਾ ਤੁਸੀਂ ਸਿੱਧਾ ਆਓ ਘਰੇ, ਤੁਹਾਨੂੰ ਕਿਹੜਾ ਰੋਕਿਆ ਗਾ।
ਬਸ ਸਿੱਧਾ ਆ ਜਾ ਕਰੂੰ, ਕਿੱਡੀ ਖਾਸ ਗੱਲ ਆ।
ਚੱਲ ਕੋਈ ਗੱਲ ਨਹੀਂ, ਆ ਜਾਇਆ ਕਰੋ, ਆਜੋ ਤੁਹਾਨੂੰ ਗਲੀ ਟਪਾ ਕੇ ਆਵਾਂ।
ਅੱਜ ਅੱਜ ਰਾਤ ਨੂੰ ਆਵਾਂ?
ਨਾ ਨਾ ਰਾਤ ਨੂੰ ਕਿਉਂ ਦੇਖਿਓ, ਕਹਿੰਦਾ ਰਾਤ ਨੂੰ ਆਵਾਂ।
ਕੋਈ ਮਜ਼ਾਕ ਕਰੀ ਜਾਂਦਾ ਮੈਂ, ਕਿਉਂ ਟੈਨਸ਼ਨ ਲੈਣੀ, ਮੈਂ ਤਾਂ ਹੱਸ ਮਜ਼ਾਕ ਕਰੀ ਜਾਂਦਾ। ਚੱਲ ਠੀਕ ਹੈ, ਚੰਗਾ ਫਿਰ ਫੋਨ ਤੇ ਕਰਦੇ ਆ ਗੱਲ, ਚੰਗਾ।
ਚਲ ਠੀਕ ਹੈ ਚੰਗਾ।
ਫਸ ਗਈ ਮੁਰਗੀ, ਨਜ਼ਾਰਾ ਆ ਗਿਆ।
ਮੈਨੂੰ ਤਾਂ ਇੰਝ ਲੱਗਦਾ ਸੀਗਾ ਵੀ ਗੱਲ ਹੀ ਨਹੀਂ ਬਣਨੀ ਹੈਗੀ, ਇਹ ਤਾਂ ਤਿਆਰ ਆਗਾ ਜਮਾਂ ਗੱਲ ਕਰਨ ਨੂੰ, ਪਸੰਦ ਆਗਾ, ਮੈਂ ਤਾਂ ਕੋਠੇ ਉੱਤੇ ਤੇ ਆ ਜਾਂਦਾ। ਚੱਲ ਲੱਗਦਾ ਗੱਲ ਬਣੂਗੀ। ਲੈ ਪਤਾ ਨਹੀਂ ਕਿਵੇਂ ਬੁਲਾਇਆ ਸੀਗਾ, ਕਹਿੰਦਾ ਛੇਤੀ ਦੇਣੇ ਕੋਠੇ ਤੇ ਆਇਆ, ਕੀ ਕਰਨਾ ਸੀਗਾ?
ਆ ਖੜੀ ਹੈ।
ਆਇਆ ਹਜੇ ਨਹੀਂ। ਆ ਗਏ, ਕਿਵੇਂ ਬੁਲਾਇਆ ਸੀਗਾ ਕੋਠੇ ਤੇ ਛੇਤੀ ਦੇਣੇ ਆ ਜਾ, ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ ਜਿਹੜਾ ਇੰਨਾ ਛੇਤੀ ਛੇਤੀ ਬੁਲਾਇਆ।
ਉਹ ਆ ਗਏ ਮਾਲਕੋ, ਹੋਰ ਬੜੇ ਸੋਹਣੇ ਬਣੇ ਫਿਰਦੇ ਹੋ।
ਦੱਸੋ। ਅੱਛਾ thank you, ਸੋਹਣੇ ਲੱਗੇ ਜੇ ਤੁਹਾਨੂੰ।
ਹੂੰ
ਮੇਰਾ ਚਾਚਾ ਵੀ ਹੈ ਨਹੀਂ ਸੀ ਘਰੇ, ਉਹ ਕਹਿੰਦਾ ਕੰਮ ਨਿਬੇੜ ਲੈ ਛੇਤੀ ਛੇਤੀ, ਕਿਤੇ ਜਾ ਕੇ ਆਉਣਾ ਸੀ, ਇੰਨੇ ਤੁਹਾਡਾ ਫੋਨ ਆ ਗਿਆ। ਮੈਂ ਕਿਹਾ ਚੱਲ ਪਹਿਲਾਂ।
ਵਧੀਆ ਜੇ ਨਹੀਂ ਹੈਗਾ।
ਕਿਉਂ
ਹੋਰ ਮੈਂ ਤੈਨੂੰ ਇੱਕ ਗੱਲ ਕਰਨੀ ਜ਼ਰੂਰੀ ਆ।
ਦੱਸੋ, ਇੱਕ ਛੱਡ ਦੋ ਗੱਲਾਂ ਕਰੋ।
ਹੂੰ ਗੁੱਸਾ ਤਾਂ ਨਹੀਂ ਕਰਦਾ?
ਤੁਹਾਡੀ ਗੱਲ ਦਾ ਗੁੱਸਾ ਕਿਉਂ ਕਰੂੰਗੀ?
ਯਾਰ ਨਾ ਮੈਂ ਨਾ ਜਦੋਂ ਦਾ ਦੇਖਿਆ ਨਾ ਤੈਨੂੰ, ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ।
ਅੱਛਾ, ਮੈਂ ਕਿਹੜਾ ਤੁਹਾਡੀ ਨੀਂਦ ਲੈ ਲਈ ਵੀ ਮੈਂ ਸੌਣ ਲੱਗ ਗਈ ਤੁਹਾਡੀ ਨੀਂਦ ਲੈ ਕੇ।
ਹਾਂ, ਪਤਾ ਹੀ ਨਹੀਂ ਕੀ ਉਹ ਕਰ ਲਿਆ ਜਿੱਦਾਂ ਪਤਾ ਨਹੀਂ ਕੀ ਜਾਦੂ ਜਿਹਾ ਕੀਤਾ, ਪਤਾ ਨਹੀਂ ਦਿਲ ਥੋੜੀ ਇੱਥੇ ਜੇ ਰਹਿ ਗਿਆ। ਭੁੱਖ ਭੱਖ ਹੀ ਤਾਂ ਲੱਗੇ ਹੁੰਦੀ ਆ ਵਧੀਆ, ਐਂ ਜੀ ਜੀ ਕਰਦਾ ਰਹਿੰਦਾ ਵੀ ਯਾਰ ਤੁਹਾਡੇ ਨਾਲ ਗੱਲ ਹੀ ਕਰੀ ਜਾਵਾਂ, ਗੱਲ ਹੀ ਕਰੀ ਜਾਵਾਂ।
ਅੱਛਾ ਜੀ, ਫਿਰ ਗੱਲਾਂ ਕਰੀ ਜਾਇਆ ਕਰੋ, ਫੋਨ ਲਾ ਲਿਆ ਕਰੋ, ਨੀਂਦ ਆ ਜਾਇਆ ਕਰੂਗੀ ਨਾਲੇ।
ਅੱਛਾ, ਰਾਤ ਨੂੰ ਫਰੀ ਹੁੰਦੇ?
ਹੂੰ। ਫ੍ਰੀ ਕਿਉਂ ਹੁੰਨੇ ਆ? ਰਾਤ ਸੌਣ ਵਾਸਤੇ ਬਣਾਈ ਹੈਗੀ, ਸੌਂ ਜਾਂਦੇ ਆ ਕਿ ਟੈਨਸ਼ਨ ਫ੍ਰੀ ਹੋ ਕੇ।
ਮੈਂ ਤਾਂ ਐਵੇਂ ਕਹਿੰਦਾ ਸੀਗਾ, ਜਿਹੜੇ ਸਾਰਿਆਂ ਨੂੰ ਹੁੰਦਾ ਮੈਨੂੰ ਵੀ ਉਹੀ ਹੋ ਗਿਆ।
ਹੂੰ। ਸਾਰਿਆਂ ਨੂੰ ਹੁੰਦਾ, ਤੈਨੂੰ ਵੀ ਉਹੀ ਹੋ ਗਿਆ। ਕੀ ਹੋ ਗਿਆ? ਸਾਫ਼ ਸਾਫ਼ ਬੋਲ ਪੈ, ਗੋਲ ਜੇ।
ਪਿਆਰ।
ਅੱਛਾ, ਪਿਆਰ ਹੋ ਗਿਆ ਮੇਰੇ ਨਾਲ।
ਯਾਰ ਤੈਨੂੰ ਮੈਂ ਬੜਾ ਪਿਆਰ ਕਰਦਾ।
ਆਹ।
ਉਹ ਕੈਮਰਾ ਕੈਮਰਾ ਤਾਂ ਜਰਦਾ ਸੀ ਮੈਂ। ਓਹੋ, ਉਹੀ ਹਾਸੇ ਕੀਤੀ ਤਾਂ ਫੁੱਲ ਮਿਲੇ ਨਹੀਂ, ਮੈਂ ਕਿਹਾ ਚੱਲ ਕੈਮਰੇ ਹੀ ਦੇ ਦਿੰਦੇ ਹੈਗੇ, ਕੰਮ ਆ ਜੂ।
ਬਸ ਬਸ, ਮੇਰੀ ਗੱਲ ਸੁਣ ਯਾਰ, ਪ੍ਰਪੋਜ਼ ਕਰਨ ਨੂੰ ਰਹਿਣ ਦੇ, ਠੀਕ ਹੈ ਨਾ?
ਹੂੰ ਹੂੰ ਹੂੰ।
ਜੇ ਤੈਨੂੰ ਐਂ ਲੱਗਦਾਗਾ ਵੀ ਮੈਂ ਪਸੰਦ ਆਂਗੀ, ਤੈਨੂੰ ਪਿਆਰ ਕਰਦਾਗਾ, ਮੈਂ ਨਾ ਆਹ ਐਂ ਜੇ ਜਿਉਣਾ ਨਹੀਂ ਚਾਹੁੰਦੀ ਹੈਗੀ ਵੀ ਪਿਆਰ ਕਰੋ, ਕਿਤੇ ਜਾਓ, ਲੋਕ ਦਿਖਾਵਾ ਜਾ ਕਰੋ, ਮੈਂ ਇਦਾਂ ਦੀ ਹੈ ਹੀ ਨਹੀਂ। ਪਸੰਦ ਤਾਂ ਦੇਖ ਤੂੰ ਵੀ ਆਗਾ ਮੈਨੂੰ।
ਹੋਰ ਕਿੱਦਾਂ ਦੇ ਹੋ? ਅੱਛਾ।
ਮੈਂ ਨਾ ਜ਼ਿੰਦਗੀ ਕੱਢਣੀ ਹੈਗੀ, ਵਿਆਹ ਕਰਵਾਉਣਾਗਾ, ਠੀਕ ਹੈ?
ਹੂੰ।
ਪਰ ਮੈਨੂੰ ਐਂ ਜੇ ਨਹੀਂ ਹੈਗਾ ਵੀ ਮੈਂ
ਵਿਆਹ ਤਾਂ ਮੈਂ ਵੀ ਕਰਾਉਣਾ, ਮੈਂ ਕਿਹੜਾ ਛੜਾ ਰਹਿਣਾ।
ਫਿਰ ਆਹ ਪਿਆਰ ਪਿਆਰ ਦੇ ਚੱਕਰਾਂ 'ਚ ਨਾ ਨਾ ਪਏ, ਸਿੱਧੀ ਗੱਲ ਕਰ ਲੈ, ਮਾਸੀ ਨਾਲ ਗੱਲ ਕਰ ਲੈ।
ਹੋਰ ਕੀ ਕਰਾਂ? ਬਸ ਸਿੱਧੀ ਗੱਲ ਕਰੀਏ।
ਨਹੀਂ, ਮਾਸੀ ਨਾਲ ਗੱਲ ਕਰ, ਵਿਚੋਲਾ ਪਾ, ਸਿੱਧੀ ਮੈਰਿਜ ਕਰਵਾਈਏ ਜਿਹੜਾ, ਠੀਕ ਹੈ?
ਹੂੰ।
ਤੇ ਗਾਹਾਂ ਮੇਰੇ ਚਾਚੇ ਕੋਲੇ ਗੱਲ ਕਰ।
ਆਹ ਦਾ ਕੰਮ ਟੇਢਾ ਯਾਰ, ਕਿਹੜਾ ਗੱਲਬਾਤ ਤਾਂ ਕਰ ਲੈ ਯਾਰ।
ਗੱਲਬਾਤ ਕਾਹਦੀ ਕਰਨੀ ਹੈਗੀ? ਗੱਲਬਾਤ ਦੇਖ, ਤੁਸੀਂ ਮੈਨੂੰ ਪਸੰਦ ਕਰਦੇ ਹੋ, ਠੀਕ ਹੈ? ਮੈਨੂੰ ਵੀ ਜਿਸ ਦਿਨ ਪਹਿਲੇ ਦਿਨ ਦੇਖਿਆ ਸੀ, ਉਸੇ ਦਿਨ ਹੀ ਮੈਨੂੰ ਐਂ ਲੱਗ ਰਿਹਾ ਸੀਗਾ ਵੀ ਮੈਂ ਇਹਨੂੰ ਪਿਆਰ ਕਰਦੀ ਹੈਗੀ, ਪਸੰਦ ਸੀਗਾ ਤੁਸੀਂ ਮੈਨੂੰ, ਪਰ ਮੈਂ ਇੱਕ ਆਪਦੇ ਮੂੰਹੋਂ ਦੱਸਿਆ ਨਹੀਂ ਹੈਗਾ, ਬੋਲੀ ਨਹੀਂ ਮੈਂ।
ਫਿਰ ਹੁਣ ਮੈਂ ਕਿਹਦੇ ਨਾਲ ਗੱਲ ਕਰਾਂ? ਮਾਸੀ ਨਾਲ ਗੱਲ?
ਤੁਸੀਂ ਉਹਦੀ ਮਾਸੀ ਨਾਲ ਗੱਲ ਕਰ ਲਓ।
ਮੰਨ ਤਾਂ ਜਾਊ ਤੇਰਾ ਚਾਚਾ?
ਹਾਂ, ਮੰਨ ਜਾਣਗੇ ਕਿ ਮੰਨਣ ਚ ਇਹਨਾਂ ਤੇ ਕੀ ਦਿੱਕਤ ਆ, ਤੁਸੀਂ ਕਿਹੜਾ ਕੋਈ ਇਸ ਪਿੰਡ ਦੇ ਹੀ ਹੋਗੇ।
ਕਈ ਵਾਰ ਕੋਈ ਪ੍ਰੋਬਲਮ ਆਈ ਵੀ ਮੈਂ ਤਾਂ ਉੱਥੇ ਕਰਨਾ, ਇੱਥੇ ਕਰਨਾ।
ਨਹੀਂ ਨਹੀਂ, ਬਾਕੀ ਜ- ਜਦੋਂ ਵਿਚੋਲਾ ਘਰੇ ਆ ਗਿਆ, ਦੱਸਤਾ ਆਪਦੇ ਤੱਕ।
ਪਰ ਇੱਕ ਗੱਲ ਮੈਨੂੰ ਵਧੀਆ ਲੱਗੀ, ਨਹੀਂ ਅੱਜ ਕੱਲ੍ਹ ਕੁੜੀਆਂ ਨੂੰ ਵੀ ਪਿਆਰ 'ਚ ਪੈ ਜਾਂਦੀਆਂ ਨੇ, ਸਿੱਧੀ ਗੱਲ ਵਿਆਹ ਤੇ ਲਿਆ ਕੇ ਮੁਕਾ ਦਿੱਤੀ।
ਹਾਂ, ਪਿਆਰ ਵਿਆਰ ਦੇ ਚੱਕਰਾਂ 'ਚ ਆਪਾਂ ਨਹੀਂ ਪੈਣਾ ਹੈਗਾ, ਨਾ ਹੀ ਮੈਨੂੰ ਐਂ ਜੇ ਚੋਚਲੇ ਜੇ ਕਰਨੇ ਆਉਂਦੇ ਹੈਗੇ, ਠੀਕ ਹੈ ਨਾ? ਪਤਾ ਸਿੱਧੇ ਮੈਰਿਜ ਕਰਵਾਉਣੀ ਆ ਤੇ ਸਿੱਧੀ ਕੱਢਣੀ ਹੈ ਕਿ ਜਿਸ ਤਰ੍ਹਾਂ ਦਾ ਮੈਂ ਚਾਹੁੰਦੀ ਸੀਗੀ ਵੀ ਮੁੰਡਾ ਮਿਲਣਾ ਚਾਹੀਦਾ, ਮੈਨੂੰ ਲੱਗ ਰਿਹਾ ਹੈਗਾ ਵੀ ਮੇਰੀ ਕਿਸਮਤ ਖੁੱਲ ਗਈ, ਉਸ ਤਰ੍ਹਾਂ ਦਾ ਮੇਰੇ ਸਾਹਮਣੇ ਖੜਾ ਹੈਗਾ ਮੁੰਡਾ।
ਕਿਸਮਤ ਤਾਂ ਮੇਰੀ ਖੁੱਲੀ ਆ, ਰੱਬ ਨੇ ਖਜ਼ਾਨਾ ਦਿੱਤਾ।
ਅੱਛਾ ਜੀ, ਕਾਹਦਾ ਖਜ਼ਾਨਾ ਮਿਲ ਗਿਆ ਤੁਹਾਨੂੰ?
ਔਰ ਹੈਂ,
ਖਜ਼ਾਨਾ ਕਾਹਦਾ ਮਿਲ ਗਿਆ?
ਕੋਈ ਨਹੀਂ, ਆਪਾਂ ਚਾਚੀ ਨਾਲ ਹੀ ਪਹਿਲਾਂ ਗੱਲ ਕਰ ਲੈਣੀ ਆ।
ਹਾਂ, ਤੁਸੀਂ ਫਿਰ ਮਾਸੀ ਨਾਲ ਲਿਆ ਕੇ ਗੱਲ ਕਰ ਲਿਓ, ਚਾਹੇ ਤੁਸੀਂ ਇਕੱਲੇ ਆ ਜਾਓ, ਪਰ ਆਪ ਹੀ ਗੱਲ ਕਰ ਲਿਓ, ਠੀਕ ਹੈ ਨਾ?
ਚਲੋ ਮੈਂ ਮੈਂ ਲਿਆਉਣਾ ਫਿਰ ਮਾਸੀ ਨੂੰ, ਤੁਸੀਂ ਚਲੋ ਕਿਰਾ ਫਿਰ ਹੁਣ ਛੇਤੀ ਕਰੀਏ, ਨਿਮੇੜੀਏ ਪਰੇ ਕੰਮ, ਕੀ ਪਤਾ ਕਾਗਜ਼ਾਂ ਤੇ ਕੋਈ ਹੋਰ ਹੀ ਮੋਹਰ ਲਾ ਜੇ।
ਬੜੇ ਤੱਤੇ ਕਾਲੇ ਹੋ ਗਏ ਛੇਤੀ ਹੁਣੀ। ਐਂ ਕਿਵੇਂ ਲਾ ਜੂਗਾ ਮਰਜ਼ੀ ਤੋਂ ਬਿਨਾਂ ਮੋਹਰ?
ਅੱਛਾ,
ਮਰਜ਼ੀ ਤੁਹਾਡੀ ਚੱਲੂਗੀ ਜਾਂ ਮੇਰੀ ਚੱਲੂਗੀ, ਹੋਰ ਨਹੀਂ ਕਿਸੇ ਦੀ ਚੱਲਦੀ।
ਓਹੋ, ਚਲੋ ਕੋਈ ਗੱਲ ਨਹੀਂ ਫਿਰ।
ਠੀਕ ਹੈ, ਚਲੋ ਠੀਕ ਹੈ, ਕਰ ਲਿਓ ਗੱਲ, ਆ ਜਾਇਓ ਘਰੇ ਫਿਰ, ਠੀਕ ਹੈ?
ਆ- ਆਉਣਾ ਮੈਂ, ਕੈਮਰਾ ਜਿਹਾ ਲਿਆ।
ਨਹੀਂ, ਡਿਸ਼ ਤੇ ਜੜ ਦੋ, ਹੁਣ ਲੋੜ ਨਹੀਂ ਪੈਣੀ ਹੈਗੀ ਇਹਦੀ।
ਚੰਗਾ। ਲੈ, ਕਹਿੰਦੀ ਪਸੰਦ ਕਿ ਮੈਂ ਕਿਵੇਂ ਭੁੱਲਣਾ ਛੱਡਦਾ, ਖਜ਼ਾਨਾ ਦੇਤਾ ਰੱਬ ਨੇ, ਪੰਦਰਾਂ ਕਿੱਲੇ ਧਰੇ ਪਏ ਹੈਗੇ ਸਾਲੇ ਦੇ। ਬਾਕੀ ਸਿਰ ਆਪਾਂ ਕੋਈ ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੇ, ਕਿਹੜਾ ਮੁਸ਼ਕਲ ਜੀ ਆਊਗੀ ਕੱਪ ਛੱਪ ਛੜਕ ਕੇ ਛੱਡ ਕੇ ਤੇ ਆਪਾਂ ਕਿਹੜਾ ਮੈਰਿਜ ਕਰਾ ਲਈ, ਉਸ ਤੋਂ ਬਾਅਦ ਤਾਂ ਆਪਾਂ ਨਜ਼ਾਰੇ ਲੁੱਟਣ ਦੀ ਆਪਾਂ ਕੁਛ ਮਰਜ਼ੀ ਕਰੀ ਜਾਈਏ। ਚਲ ਮਾਸੀ ਨਾਲ ਕਰਦੇ ਆਂ ਗੱਲ, ਮਾਸੀ ਨੂੰ ਭਰੀਏ ਪੰਪ।